ਅਰਜਨ ਵੀਹ ਮਾਡਲ ਐਕਸੀਡੈਂਟ ਹੋਇਆ ਸੀਗਾ ਇੰਜਣ, ਤੇ ਬਾਅਦ ਚੋਂ ਬਾਈਆਂ ਨੂੰ ਜਿਵੇਂ ਕਹਿੰਦੇ ਹੁੰਦੇ ਵੀ ਕਿਸੇ ਨੇ ਟਰੈਕਟਰ ਹੀ ਕੰਪਲੀਟ ਦੇਤਾ। ਕੋਰਾ ਟਰੈਕਟਰ, ਜਿਨ੍ਹਾਂ ਨੇ ਪੂਰਾ ਹਿੱਸਾ ਤਿਆਰ ਕਰਨਾ, ਪਿਛਲੇ ਮਾਡਲ ਉੱਚੇ ਮਾਡਲ ਦਾ ਹਿੱਸਾ ਲਾਉਣਾ ਹੋਵੇ ਅਰਜਨ ਨੂੰ, ਤਿੰਨ ਸਪੀਡ ਹਿੱਸਾ। ਤੇ ਆਹ ਤੁਸੀਂ ਦੇਖ ਲਓ, ਬਿਲਕੁਲ ਬ੍ਰਾਂਡ ਨਿਊ ਹੀ ਪਿੱਛੋਂ ਪਿਆ ਤੇ ਕਲਸਟਰ ਮੀਟਰ ਵੀ ਇਹਦਾ ਚੱਲਦਾ ਬਿਲਕੁਲ, ਤੇ ਸਿਰਫ ਇੰਜਣ ਹੀ ਤੁਸੀਂ ਆਪਣਾ ਲਾਉਣਾ ਤੇ ਬਿਲਕੁਲ ਬ੍ਰਾਂਡ ਨਿਊ ਆ। ਪਿਛਲਾ ਹਿੱਸਾ ਸਾਰਾ ਤੁਹਾਨੂੰ ਮੈਂ ਦਿਖਾਉਣਾ। ਤੇ ਹਾਲੇ ਤੱਕ ਪੀਟੀਓ ਦਾ ਕੈਪ ਵੀ ਉਤਰਾ ਹੀ ਚੜਿਆ ਹੋਇਆ ਇਹਦੇ ਤੇ। ਨਵੇਂ ਮਾਡਲ ਦੇ ਵਿੱਚ ਜਿਹੜੀ ਲਿਫਟ ਆਈ ਆ, ਕਿ ਉਹ ਉਧਰਲੇ ਸਟੇਟਾਂ ਦੇ ਵਿੱਚ ਇੰਨੀ ਚਲਾਈ ਹੈ ਨਹੀਂ ਗੀ। ਆ ਤੁਸੀਂ ਦੇਖ ਲਓ, ਮਿਸਤਰੀ ਨਾ ਹੋਣ ਕਰਕੇ ਕੁਛ ਤਾਂ ਮਿਸਤਰੀਆਂ ਦੇ ਘਾਟ ਕਾਰਨ ਲੋਕ ਚੀਜ਼ ਵੇਚ ਦਿੰਦੇ ਆ। ਤੇ ਇੱਕ ਆ ਬਿਲਕੁਲ ਪਿੱਛੇ ਲਾ ਲਓ ਹਿਸਾਬ, ਕਿਸੇ ਨਟ ਨੂੰ ਵੀ ਚਾਬੀ ਨਹੀਂ ਲੱਗੀ ਹੋਈ। ਤੇ ਪਹਿਲਾਂ ਸਾਰੇ ਭਰਾਵਾਂ ਦਾ ਸਵਾਗਤ ਆ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦੇ ਵਿੱਚ ਜਿਹੜਾ ਜਿਹੜਾ ਸਮਾਨ ਉੱਚੇ ਮਾਡਲਾਂ ਦਾ ਆਇਆ, ਉਹ ਤੁਹਾਡੇ ਨਾਲ ਸਾਂਝਾ ਕਰਦੇ ਆ। ਤੇ ਸਟਾਰਟਿੰਗ 'ਚ ਬੇਨਤੀ ਕਰਦੇ ਵੀਰੋ, ਚੈਨਲ ਸਬਸਕ੍ਰਾਈਬ ਕਰ ਲਓ। ਤੇ bhalwan tractor patiala ਫੇਸਬੁੱਕ ਤੇ ਵੀ ਆਪਣਾ ਪੇਜ ਆ, ਸੰਦੀਪ ਸਿੰਘ ਤੇ bhalwan tractor patiala ਦੋ ਪੇਜ ਆ ਆਪਣੇ ਫੇਸਬੁੱਕ ਦੇ ਉੱਪਰ। YouTube ਦੇ ਉੱਪਰ bhalwan tractor patiala, Instagram ਤੇ ਵੀ ਸੇਮ ਆਈਡੀ ਆ ਭਲਵਾਨ ਟਰੈਕਟਰ ਨਾਮ ਤੋਂ। ਹਾਲੇ ਤੱਕ ਪੀਟੀਓ ਕੈਪ ਨਹੀਂ ਉਤਰਿਆ, ਸਾਰਾ ਬ੍ਰਾਂਡ ਨਿਊ ਆ ਪਿੱਛੋਂ। ਸਾਈਡ ਡਿਸਟ੍ਰੀਬਿਊਟਰ ਮਾਡਲ ਆ ਇਹ ਜਿਹੜੇ ਅਰਜੁਨ ਨੋਵੋ ਤੇ ਮਹਿੰਦਰਾ ਅਰਜੁਨ ਦੋ ਹਜ਼ਾਰ ਵੀਹ ਮਾਡਲ ਆ, ਬ੍ਰਾਂਡ ਨਿਊ। ਮਰਗਾੜ ਮਰਗੋੜ ਬਿਲਕੁਲ ਸਾਰੇ ਨਵੇਂ ਪਏ ਆ ਟਰੈਕਟਰ ਦੇ। ਹਾਲੇ ਤੱਕ ਸੀਟ ਵੀ ਉਵੇਂ ਦੀ ਉਵੇਂ ਆ, ਸਿਰਫ ਇੰਜਣ ਦੇ ਪਾਰਟ ਥੋੜੇ ਘੱਟ ਹੋ ਗਏ, ਜਿਵੇਂ ਚੋਰੀ ਹੋ ਜਾਂਦਾ ਸਮਾਨ ਖੁੱਲ ਗਿਆ ਤੇ ਅੱਗੇ ਮਿਸਤਰੀ ਦੁਕਾਨ ਤੋਂ ਚੀਜ਼ ਘਟੀ ਗਈ ਤੇ ਉਹ ਪਾਰਟਸ ਨਾ ਮਿਲਣ ਕਰਕੇ ਅਗਲੇ ਨੇ ਟਰੈਕਟਰ ਸੇਲ ਕਰਤਾ। ਇਹ ਤੁਹਾਨੂੰ ਸਾਰਾ ਕੰਪਲੀਟ ਆ, ਤਿੰਨ ਸਪੀਡ ਤੇ ਆਪਣਾ ਦੇਖ ਲਓ ਤੁਸੀਂ। ਚੇਂਜਰ ਗੇਅਰ, ਚੇਂਜਰ ਗੇਅਰ ਵਾਲੇ ਭਰਾ ਮੰਗਦੇ ਆ ਜ਼ਿਆਦਾ। ਚੇਂਜਰ ਗੇਅਰ ਤਿੰਨ ਸਪੀਡ ਨਾਲੋਂ ਐਸਟੀਮੇਟ ਸਾਰਾ ਇਹਦਾ। ਇਹ ਆਪਣਾ ਬਿਲਕੁਲ ਬ੍ਰਾਂਡ ਨਿਊ ਆ। ਇੰਜਣ ਦੇ ਪਾਰਟਸ ਘੱਟ ਆ, ਨਹੀਂ ਤਾਂ ਇਹ ਟਰੈਕਟਰ ਹੀ ਕੰਪਲੀਟ ਕਰ ਦੇਣਾ ਸੀ। ਵੀ ਮਾਡਲ ਥੋੜਾ ਜਿਹਾ ਹੁੰਦਾ ਵੀ ਮਿਹਨਤ ਜ਼ਿਆਦਾ ਪੈ ਜਾਂਦੀ ਆ ਕੰਪਲੀਟ ਕਰਨ ਨਾਲੋਂ। ਅਗਲਾ ਕਹੀਦਾ ਵੀ ਜਿਹੜਾ ਚੀਜ਼ ਖੁੱਲ ਕੇ ਨਾਲੋਂ ਨਾਲ ਕਲੀਅਰ ਹੋ ਜਾਂਦੀ ਆ ਤੇ ਹੋਰ ਕੰਮ ਕਾਰ ਅਗਲਾ ਕਰਦਾ ਹੋ ਜਾਂਦਾ। ਇਹ ਹਿੱਸਾ ਬਿਲਕੁਲ ਕਿਸੇ ਭਰਾ ਨੇ ਲੈਣਾ ਅਰਜਨ ਦਾ, ਹਾਲੇ ਤੱਕ ਕਿਸੇ ਵੀ ਬੋਲਟ ਨੂੰ ਚਾਬੀ ਨਹੀਂ ਲੱਗੀ, ਹਲੇ ਕੰਪਨੀ ਫਿਟਿੰਗ ਹੀ ਹੈ ਸਾਰੀ। ਤੇ ਬਾਕੀ ਮਹਿੰਦਰਾ ਆਏ ਆ, ਮਹਿੰਦਰਾ ਜਿਹਨਾਂ ਭਰਾਵਾਂ ਨੇ ਲੈਣਾ। ਆਹ ਇੰਜਣ ਸੀਗਾ, ਇੰਜਣ ਕਿਸੇ ਕਾਰਨ ਵਾਸ ਅਗਲੇ ਨੇ ਖੁਲਾਇਆ ਸੀ, ਜਾਂ ਤਾਂ ਕੋਈ ਇੰਜਣ ਲਾ ਲਓ ਵੀ ਕਰੈਂਕ ਕਰੂੰਕ ਦਾ ਕੰਮ ਹੋਣ ਵਾਲਾ ਹੋਊਗਾ, ਉਹ ਤੋਂ ਬਾਅਦ ਆ ਸਮਾਨ ਘਟ ਗਿਆ। ਤੇ ਵੀਹ ਮਾਡਲ ਟਰੈਕਟਰ ਆ ਸਾਰਾ। ਡੀਜ਼ਲ ਪੰਪ ਲੈਣਾ ਕਿਸੇ ਨੇ, ਉਹ ਸੰਪਰਕ ਕਰ ਲਿਓ ਦੋਸਤੋ। ਤੇ ਬਾਕੀ ਮਹਿੰਦਰਾ ਆਏ ਆ, ਮਹਿੰਦਰਾ ਦਾ ਤੁਹਾਨੂੰ ਦਿਖਾ ਦਿੰਦਾ। ਮਹਿੰਦਰਾ ਤਿੰਨ ਸਿਲੰਡਰ, ਚਾਰ ਸਿਲੰਡਰ ਦੇ ਪਿਛਲੇ ਹਿੱਸੇ ਇੰਜਣ ਇਹਨਾਂ ਨੇ ਲੈਣੇ ਆ। ਉਹ ਗੱਲਬਾਤ ਬਾਈ ਜੀ ਤੁਸੀਂ ਪਤਾ ਹੀ ਹੈ, WhatsApp ਤੇ ਨੰਬਰ ਸਾਰਿਆਂ ਨੂੰ। ਤੇ ਬਾਕੀ ਹੋਰ ਕੋਈ ਅਪਡੇਟ ਆ, ਉਹ ਵੀ ਨਾਲ ਤੁਹਾਡੇ ਨਾਲ ਸਾਂਝੀ ਕਰਦੇ ਆ।